ਆ ਜਾਓ ਬਾਬਾ, ਆ ਜਾਓ।
ਬੋਲੇ ਸੋ ਨਿਹਾਲ।
ਜਿੰਨੇ ਪ੍ਰੋਫੈਸਰ ਸਾਹਿਬ ਸਾਡੇ ਸਤਿਕਾਰਯੋਗ ਇੱਥੇ ਆਏ ਹੋਏ ਹਨ, ਉਹਨਾਂ ਨੂੰ ਵੀ ਦੀ ਸਮਾਪਤੀ ਹੈ। ਸਮਾਪਤੀ ਤੱਕ ਇਹ ਲਗਾਤਾਰ ਗੁਰੂ ਕੇ ਲੰਗਰਾਂ ਦੇ ਪ੍ਰਵਾਹ ਦੀਆਂ ਹਾਜ਼ਰੀਆਂ ਭਰੀਆਂ ਹਨ। ਸਤਿਗੁਰੂ ਮਹਾਰਾਜ ਦੀ।
ਜੋ ਦਲ ਪੰਥ ਵੱਲੋਂ ਬਾਬਾ ਜੀ ਬਾਬਾ ਅਵਤਾਰ ਸਿੰਘ ਹੋਣਾਂ ਵੱਲੋਂ, ਸਿੰਘ ਸਾਹਿਬ ਹੋਣਾਂ ਨੂੰ
ਲਾਈਟ ਪੈਂਦੀ, ਜਰਾ ਫੋਟੋ ਉਧਰੋਂ ਕਰ ਲਈਏ।
ਜੋ ਬਾਬਾ ਜੀ ਆਓ, ਮਾਨ ਸਨਮਾਨ।
ਸ੍ਰੀ ਅਨੰਦਪੁਰ ਸਾਹਿਬ ਤੇ।
ਦੇਖੋ, ਸਾਡੇ ਗੁਰੂ ਪਾਤਸ਼ਾਹ, ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ, ਉਹਨਾਂ ਦੇ ਸਮੇਂ ਪਹਿਲਾਂ ਇਸ ਦਾ ਨਾਮ ਚੱਕ ਨਾਨਕੀ ਸੀ ਔਰ ਬਾਅਦ ਵਿੱਚ ਕਲਗੀਧਰ ਪਾਤਸ਼ਾਹ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਮੇਂ ਇਸ ਅਸਥਾਨ ਦਾ ਨਾਮ ਸਾਡੇ ਗੁਰੂ ਨੇ ਆਪ Sri Anandpur Sahib ਰੱਖਿਆ। ਜਦੋਂ ਆਨੰਦ ਸਾਹਿਬ ਦਾ ਪਾਠ ਹੋ ਰਿਹਾ ਸੀ ਤੇ ਸਾਰੀ ਸੰਗਤ ਨੇ ਆਖਿਆ ਜੀ ਬੜਾ ਆਨੰਦ ਆਇਆ, ਤਾਂ ਇਸ ਨਗਰੀ ਦਾ ਨਾਮ ਆਨੰਦਾਂ ਦੀ ਪੁਰੀ Sri Anandpur Sahib ਰੱਖਿਆ ਗਿਆ। ਹੁਣ ਜਿਸ ਸ਼ਹਿਰ ਦਾ ਨਾਮ, ਨਗਰ ਦਾ ਨਾਮ, ਅਸਥਾਨ ਦਾ ਨਾਮ ਗੁਰੂ ਆਪ ਰੱਖ ਕੇ ਗਿਆ ਸ੍ਰੀ ਅਨੰਦਪੁਰ ਸਾਹਿਬ, ਔਰ ਸਾਡੇ ਸਾਰੇ ਇਤਿਹਾਸ ਦੇ ਸਰੋਤਾਂ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਹੀ ਜ਼ਿਕਰ ਆ, ਕਿਉਂਕਿ ਇਹ ਮਾਖੋਵਾਲ ਦੀ ਪਹਿਲਾਂ ਜ਼ਮੀਨ ਸੀ, ਪਰ ਮਾਖੋਵਾਲ ਨਹੀਂ ਪ੍ਰਚਲਿਤ ਹੋਇਆ, ਸ੍ਰੀ ਅਨੰਦਪੁਰ ਸਾਹਿਬ ਹੋਇਆ। ਆਪ ਗੁਰੂ ਨੇ ਇਹਦਾ ਨਾਮ ਸ੍ਰੀ ਅਨੰਦਪੁਰ ਸਾਹਿਬ ਰੱਖਿਆ, ਤਾਂ ਕਿਸੇ ਨੂੰ ਕੋਈ ਅਧਿਕਾਰ ਨਹੀਂ ਆ ਵੀ ਉਹਦਾ ਨਾਮ ਬਦਲੇ, ਨਾ ਕੋਈ ਬਦਲ ਸਕਦਾ ਵਾ। ਬਾਕੀ ਠੀਕ ਆ, ਸ਼ਹਿਰ ਨੂੰ ਚਿੱਟਾ ਰੰਗ ਕੀਤਾ ਜਾ ਰਿਹਾ, ਚੰਗੀ ਗੱਲ ਆ, ਪਹਿਲਾਂ ਤੋਂ ਹੋਇਆ ਤੇ 1999 ਤੋਂ ਹੋਇਆ, ਪਰ ਇਹਦਾ ਨਾਮ ਕੋਈ ਵਾਈਟ ਸਿਟੀ ਨਹੀਂ ਆ। ਵਾਈਟ ਸਿਟੀ ਦੁਨੀਆ 'ਚ ਹੋਰ ਵੀ ਹੋ ਸਕਦੇ, ਪਰ ਦੁਨੀਆ ਤੇ ਅਨੰਦਪੁਰ ਸਾਹਿਬ ਇੱਕ ਹੀ ਆ, ਜਿੱਥੇ ਖਾਲਸੇ ਦੀ ਸਿਰਜਣਾ ਹੋਈ ਆ, ਜਿੱਥੇ ਪੰਜ ਸਿੰਘਾਂ ਨੇ ਪਹਿਲਾਂ ਆਪਣੇ ਸਿਰ ਦਿੱਤੇ ਆ ਔਰ ਫਿਰ ਉਹ ਪੰਜ ਪਿਆਰੇ ਬਣੇ ਆ, ਜਿੱਥੇ ਖਾਲਸੇ ਦੀ ਸਿਰਜਣਾ ਹੋਈ। ਹਰ ਸਿੱਖ ਦੁਨੀਆ ਦੇ ਕਿਸੇ ਵੀ ਖਿੱਤੇ 'ਚ ਜੰਮਿਆ ਪੈਦਾ ਹੋਇਆ ਅਨੰਦਪੁਰ ਸਾਹਿਬ ਦਾ ਵਾਸੀ ਆ। ਸੋ ਇਹਦਾ ਨਾਮ ਸ਼੍ਰੀ ਅਨੰਦਪੁਰ ਸਾਹਿਬ ਆ ਤੇ ਅਨੰਦਪੁਰ ਸਾਹਿਬ ਹੀ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sri Anandpur Sahib ਜੀ ਵਿਖੇ, ਜਿੱਥੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮੁਬਾਰਕ ਚਰਨ ਪਏ, ਗੁਰਦੁਆਰਾ ਭੋਇਕਤ ਸਾਹਿਬ, ਜਿੱਥੇ ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ। ਅੱਜ ਦਾ ਇਹ ਮਹਾਨ ਜੋ ਗੁਰੂ ਕੇ ਲੰਗਰ ਦਾ ਪ੍ਰਾਰੰਭ ਹੋਇਆ ਹੈ, ਛੇਵੇਂ ਪਾਤਸ਼ਾਹ ਮਹਾਰਾਜ ਤੋਂ ਨਿਵਾਜੇ ਬਾਬਾ ਜੀ ਬਾਬਾ ਬਿਧੀ ਚੰਦ ਸਾਹਿਬ ਜੀ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ 12ਵੇਂ ਜਾਨਸ਼ੀਨ ਸਿੰਘ ਸਾਹਿਬ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ, ਜਿਨ੍ਹਾਂ ਦੀ ਯੋਗ ਅਗਵਾਈ ਸਹਿਤ ਇਸ ਅਸਥਾਨ ਦੀ ਸੇਵਾ ਸੰਭਾਲ ਦਲ ਪੰਥ ਦੇ ਸਹਿਤ ਬਾਬਾ ਜੀ ਵਿਚਰ ਕੇ ਨਾਮ ਬਾਣੀ ਦਾ, ਕਥਾ ਕੀਰਤਨ ਦਾ, ਗੁਰੂ ਕੇ ਦੇਗ ਲੰਗਰਾਂ ਦੇ ਪ੍ਰਵਾਹ ਚਲਾਉਂਦੇ ਨੇ ਅਤੇ ਤਕਰੀਬਨ ਹਰ ਰੋਜ਼ ਹੀ ਜਿੱਥੇ ਜਿੱਥੇ ਦਲ ਪੰਥ ਵਿਚਰਦਾ ਹੈ, ਸਥਾਨਾਂ ਤੇ ਅੰਮ੍ਰਿਤ ਸੰਚਾਰ ਹੁੰਦਾ ਹੈ। ਇਹ ਮਹਾਨ ਸਿੱਖੀ ਦਾ ਪ੍ਰਚਾਰ ਕਰਦਿਆਂ ਹੋਇਆਂ ਜੋ ਇਹ ਪੂਰਾ ਵਰ੍ਹਾ ਹੀ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦਾ 350 ਸਾਲਾ ਸ਼ਹੀਦੀ ਗੁਰਪੁਰਬ ਅਤੇ ਸਤਿਗੁਰਾਂ ਦੇ ਮਹਾਨ ਗੁਰਸਿੱਖ ਬਾਬਾ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ ਮਹਾਨ ਲਾਸਾਨੀ ਅਦੁੱਤੀ ਕੁਰਬਾਨੀ ਨੂੰ ਕੁਰਬਾਨ ਹੁੰਦਿਆਂ ਹੋਇਆਂ ਅੱਜ ਸਮੁੱਚਾ ਹੀ ਸਿੱਖ ਜਗਤ ਮਹਾਰਾਜ ਦੀ ਕਿਰਪਾ ਦੁਆਰਾ ਗੁਰੂ ਕੇ ਲੰਗਰਾਂ ਦੇ ਪ੍ਰਵਾਹ ਜੋ ਅੱਜ ਇਸ ਸਥਾਨ ਤੇ ਆਰੰਭੇ ਗਏ ਨੇ। ਅੱਜ ਤੋਂ ਇਹ ਲੰਗਰ ਪ੍ਰਾਰੰਭ ਹੋਏ, ਦਿਨ ਰਾਤ ਅਟੁੱਟ ਭੰਡਾਰੇ 29 ਤਰੀਕ ਤੱਕ ਸਾਰੇ ਸਮਾਪਤੀ ਤੱਕ ਇਹ ਗੁਰੂ ਕੇ ਲੰਗਰਾਂ ਦੇ ਪ੍ਰਵਾਹ ਚੱਲਣਗੇ। ਸੰਗਤਾਂ ਨੂੰ ਸਨਿਮਰ ਬੇਨਤੀ ਹੈ, ਜਿੱਥੇ ਗੁਰੂ ਕੇ ਲੰਗਰਾਂ ਦੇ ਪ੍ਰਵਾਹ ਚੱਲਣੇ ਹੈ, ਉੱਥੇ ਅਖੰਡ ਪਾਠਾਂ ਦੀ ਲੜੀ ਤੇ ਦੋਨੋਂ ਟਾਈਮ ਦੀਵਾਨ ਸਜਦੇ ਰਹਿਣੇ ਹੈ। ਆਪ ਸੰਗਤਾਂ ਨੇ ਸਮੇਂ ਸਿਰ ਦਰਸ਼ਨ ਦੇਣੇ ਹੈ। ਇਹ ਸੰਪਰਦਾ ਦੇ ਮੁਖੀ ਬਾਬਾ ਅਵਤਾਰ ਸਿੰਘ ਸਾਹਿਬ ਜੀ, ਜੋ ਸਾਰੇ ਪ੍ਰੋਗਰਾਮਾਂ ਦੇ ਵਿੱਚ ਬਾਬਾ ਜੀ ਆਪ ਹਾਜ਼ਰੀਆਂ ਭਰਦੇ ਨੇ। ਅੱਜ ਬਾਬਾ ਜੀ ਵੱਲੋਂ ਇਹਨਾਂ ਲੰਗਰਾਂ ਦੀ ਪ੍ਰਾਰੰਭਤਾ ਹੋਈ ਹੈ। ਆਪ ਲੰਗਰਾਂ ਦੀ ਹਾਜ਼ਰੀ ਭਰਨ ਵਾਸਤੇ ਛਕਣ ਦੇ ਲਈ ਸੰਗਤਾਂ ਦੇ ਕੋਲ ਬੇਨਤੀ ਹੈ ਕਿ ਲੰਗਰਾਂ ਦੀ, ਕਿਉਂਕਿ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਨੇ ਇਹ ਲੰਗਰਾਂ ਨੂੰ ਮਹਾਨ ਵਿਸ਼ਾਲਤਾ ਦਿੰਦਿਆਂ ਹੋਇਆਂ ਪਹਿਲੇ ਪੰਗਤ ਤੇ ਪਾਛੇ ਸੰਗਤ, ਇਹ ਸੱਚੇ ਪਾਤਸ਼ਾਹ ਨੇ ਵਡਿਆਈ ਬਖਸ਼ੀ ਸੀ। ਅੱਜ ਮਹਾਰਾਜ ਦੀ ਕਿਰਪਾ ਦੁਆਰਾ ਅਨੇਕਾਂ ਹੀ ਪਦਾਰਥਾਂ ਕਰਕੇ ਗੁਰੂ ਕੇ ਲੰਗਰ ਵਰਤਣੇ ਆਰੰਭ ਹੋਏ ਨੇ। ਗੁਰੂ ਕੇ ਲੰਗਰਾਂ ਵਿੱਚ ਇਸੇ ਤਰ੍ਹਾਂ ਆਪ ਜੀ ਨੇ ਹਾਜ਼ਰੀਆਂ ਭਰਨੀਆਂ ਨੇ, ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਕਰਨੀਆਂ ਨੇ। ਇਹ ਬੇਨਤੀ ਨੂੰ ਆਪ ਜੀ ਨੇ ਪ੍ਰਵਾਨ ਕਰਨੀ। ਅੱਜ ਇਹ ਸਮੇਂ ਤੇ ਜੋ ਲੰਗਰਾਂ ਦੀ ਆਰੰਭਤਾ ਕਰਦਿਆਂ ਹੋਇਆਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿਨ੍ਹਾਂ ਨੇ ਆਪ ਆਣ ਕੇ ਲੰਗਰਾਂ ਦੀ ਪ੍ਰਾਰੰਭਤਾ ਕਰਦਿਆਂ ਹੋਇਆਂ ਪੰਗਤ 'ਚ ਬੈਠ ਕੇ ਗੁਰੂ ਕੇ ਲੰਗਰ ਛਕ ਕੇ ਗੁਰੂ ਚਰਨਾਂ ਵਿੱਚ ਅਰਦਾਸ ਕਰਦਿਆਂ ਹੋਇਆਂ ਸਤਿਗੁਰਾਂ ਦਾ ਸ਼ੁਕਰਾਨਾ ਕੀਤਾ ਤੇ ਮਹਾਰਾਜ ਦੀ ਕਿਰਪਾ ਦੁਆਰਾ ਅੱਜ ਜੋ ਵਿਸ਼ੇਸ਼ ਪ੍ਰੋਗਰਾਮ 16 ਤਰੀਕ ਨੂੰ ਯੂਨੀਵਰਸਿਟੀ ਸਕੂਲਾਂ ਕਾਲਜਾਂ ਸ੍ਰੀ ਅਨੰਦਪੁਰ ਸਾਹਿਬ ਵਿਖੇ 35,000 ਬੱਚਿਆਂ ਨੇ, ਜਿਨ੍ਹਾਂ ਨੇ ਗੁਰੂ ਕੀ ਬਾਣੀ ਦੇ ਸਹਿਜ ਪਾਠ ਕੀਤੇ, ਅੱਜ ਉਹਨਾਂ ਦੀ ਸੰਪੂਰਨਤਾ ਦੇ ਸਮੇਂ ਅੱਜ ਇੱਥੇ ਲੰਗਰਾਂ ਦੀ ਪ੍ਰਾਰੰਭਤਾ ਹੋ ਰਹੀ ਹੈ। ਆਪ ਗੁਰੂ ਕੀਆਂ ਸੰਗਤਾਂ ਲੰਗਰ ਛਕੋ, ਨਾਮ ਜਪੋ, ਆਪਣੇ ਜੀਵਨ ਨੂੰ ਵਡਭਾਗੇ ਬਣਾਓ, ਅੰਮ੍ਰਿਤ ਛਕ ਕੇ ਗੁਰੂ ਵਾਲੇ ਹੋ। ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਪਵਿੱਤਰ, ਤੇਰਾ ਨਾਮ ਬੜਾ ਜ਼ਬਰਦਸਤ ਹੈ। ਸਿੰਘ ਦਾ ਮਤਲਬ ਹੁੰਦਾ ਸ਼ੇਰ। ਕੀ ਹੁੰਦਾ?
ਦੱਸੋ।
ਸ਼ੇਰ।
ਠੀਕ ਹੈ ਮਹਾਰਾਜ, ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਾਕੇ, ਸ਼ਹੀਦੀ ਸ਼ਤਾਬਦੀ ਅਤੇ ਨਾਲ ਹੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੇ 350 ਸਾਲਾ ਸ਼ਹੀਦੀ ਸਾਕੇ ਤੇ ਪੰਥ ਦੇ ਵਾਲੀ, ਅੰਮ੍ਰਿਤ ਦੇ ਦਾਤੇ, ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ 350 ਸਾਲਾ ਗੁਰਿਆਈ ਪੁਰਬ ਨੂੰ ਸਮਰਪਿਤ ਜੋ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਸ਼ਤਾਬਦੀ ਸਮਾਗਮ ਮਨਾਏ ਜਾ ਰਹੇ ਆ। ਔਰ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਸਾਡਾ ਜੋ ਦਲ ਪੰਥ ਹੈ ਗੁਰੂ ਪੰਥ ਦਾ, ਉਹਦੇ ਮਹਾਂਪੁਰਸ਼ ਸੰਤ ਬਾਬਾ ਦਇਆ ਸਿੰਘ ਜੀ ਅਤੇ ਉਹਨਾਂ ਤੋਂ ਉਪਰੰਤ ਸੰਤ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਸ਼ ਸੁਰ ਸਿੰਘ ਵਾਲੇ, ਉਹ ਇਹ ਜਿਹੜਾ ਮੁਬਾਰਕ ਸਥਾਨ ਆ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਅਨੰਦਪੁਰ ਸਾਹਿਬ ਦੀ ਧਰਤੀ ਤੇ, ਇਸ ਪਾਵਨ ਧਰਤੀ ਦੇ ਉੱਤੇ ਅੱਜ ਗੁਰੂ ਕੇ ਲੰਗਰਾਂ ਦੀ ਆਰੰਭਤਾ ਹੋਈ ਆ, ਜਿਹੜੇ ਕਿ ਨਿਰੰਤਰ 29 ਤਰੀਕ ਤੱਕ ਇਸੇ ਤਰ੍ਹਾਂ ਖੁੱਲ੍ਹੇ ਪੰਡਾਲਾਂ ਦੇ ਵਿੱਚ ਚੱਲਣੇ ਆ ਔਰ ਗੁਰੂ ਕੀਆਂ ਸੰਗਤਾਂ ਨੇ ਛਕ ਕੇ ਲਾਹਾ ਲੈਣਾ ਵਾ। ਬਾਕੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੰਗਤਾਂ ਦੀ ਵੱਡੀ ਆਮਦ ਜਿਹੜੀ ਆ ਆਰੰਭ ਹੋ ਚੁੱਕੀ ਆ। ਗੁਰੂ ਕੀਆਂ ਸੰਗਤਾਂ ਇੱਥੇ ਆ ਰਹੀਆਂ ਵਾ ਔਰ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੋ ਰਹੀਆਂ ਵਾ। ਇੱਥੇ ਜਿੰਨੇ ਵੀ ਮਹਾਂਪੁਰਸ਼ ਆ, ਭਾਵੇਂ ਕਾਰ ਸੇਵਾ ਵਾਲੇ ਮਹਾਂਪੁਰਸ਼ ਆ, ਭਾਵੇਂ ਦਲ ਪੰਥ ਆ, ਉਹਨਾਂ ਨੇ ਆਪੋ ਆਪਣੀਆਂ ਤਿਆਰੀਆਂ ਆਰੰਭ ਕੇ ਤੇ ਆਪੋ ਆਪਣੇ ਸਥਾਨਾਂ ਦੇ ਉੱਤੇ ਗੁਰੂ ਕੇ ਲੰਗਰਾਂ ਦੀ ਆਰੰਭਤਾ ਜਿਹੜੀ ਆ ਕਰ ਦਿੱਤੀ ਆ। ਜਿਹੜਾ ਸ਼ਹੀਦੀ ਬਾਗ ਆ ਤਰਨਾ ਦਲ, ਸੰਤ ਬਾਬਾ ਗੁਰਦੇਵ ਸਿੰਘ ਜੀ ਜਥੇਦਾਰ, ਉੱਥੇ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਤਿਆਰੀਆਂ ਵੀ ਆਰੰਭ ਆ ਔਰ ਗੁਰੂ ਕੇ ਲੰਗਰ ਹਮੇਸ਼ਾ ਅਤੁੱਟ ਵਰਤਦੇ ਆ।
ਹਜੂਰ ਸਾਹਿਬ ਤੋਂ ਬਾਬਾ ਨਰਿੰਦਰ ਸਿੰਘ ਜੀ ਮਹਾਂਪੁਰਸ਼, ਬਾਬਾ ਬਲਵਿੰਦਰ ਸਿੰਘ ਜੀ ਮਹਾਂਪੁਰਸ਼ ਔਰ ਹੋਰ ਜਿਤਨੇ ਵੀ ਸਾਡੇ ਮਹਾਂਪੁਰਸ਼ ਆ, ਉਹਨਾਂ ਵੱਲੋਂ, ਕਿਉਂਕਿ ਹਮੇਸ਼ਾ ਤੋਂ ਹੀ, ਕਿਉਂਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੱਖਾਂ ਦਾ ਇਕੱਠ ਹੁੰਦਾ ਹਮੇਸ਼ਾ ਹੀ, ਔਰ ਉਸ ਲੱਖਾਂ ਦੇ ਇਕੱਠ ਦੇ ਲਈ ਇਹ ਜਿਹੜੀਆਂ ਸਾਡੀਆਂ ਪੁਰਾਤਨ ਜਥੇਬੰਦੀਆਂ ਵਾ, ਇਹਨਾਂ ਵੱਲੋਂ ਜਿੱਥੇ ਦੀਵਾਨ ਲਗਾਏ ਜਾਂਦੇ ਆ, ਗੁਰੂ ਕੇ ਲੰਗਰ ਲਗਾਏ ਜਾਂਦੇ ਆ, ਉਹ ਸਾਰਾ ਕੁਝ ਜਿਹੜੇ ਉਪਰਾਲੇ ਆ ਕੀਤੇ ਜਾ ਰਹੇ ਆ। ਬੁੱਢਾ ਦਲ ਦੇ ਵੱਲੋਂ ਵੀ ਬਹੁਤ ਵੱਡੇ ਸ਼ਲਾਘਾਯੋਗ ਉਪਰਾਲੇ ਕੀਤੇ ਜਾ ਰਹੇ ਆ। ਤਾਂ ਇਹ ਸ਼ਤਾਬਦੀਆਂ ਵੱਡੇ ਪੱਧਰ ਦੇ ਉੱਤੇ ਗੁਰਦੁਆਰਾ ਸੀਸਗੰਜ ਸਾਹਿਬ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੇ ਪੰਥ ਦੇ ਸਹਿਯੋਗ ਨਾਲ ਮਨਾ ਰਹੀ ਆ। 23 ਤਰੀਕ ਨੂੰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਿਆਈ ਪੁਰਬ 350 ਸਾਲਾ ਮਨਾਇਆ ਜਾਣਾ। 25 ਤਰੀਕ ਨੂੰ ਸੀਸਗੰਜ ਸਾਹਿਬ, ਅਨੰਦਪੁਰ ਸਾਹਿਬ ਸ਼ਹੀਦੀ ਮਨਾਈ ਜਾਣੀ ਆ। 25 ਨੂੰ ਉੱਥੇ ਦਿੱਲੀ ਵੀ ਗੁਰਦੁਆਰਾ ਸੀਸਗੰਜ ਸਾਹਿਬ ਸ਼ਹੀਦੀ ਸਾਕਾ ਮਨਾਇਆ ਜਾਣਾ ਔਰ 29 ਤਰੀਕ ਨੂੰ ਵਿਸ਼ੇਸ਼ ਤੌਰ ਤੇ ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਗੁਰੂ ਸਾਹਿਬ ਜੀ ਦਾ ਜੋ ਸੀਸ ਦਾ ਸਸਕਾਰ ਦਾ ਦਿਹਾੜਾ ਵਾ, ਉਹ ਮਨਾਇਆ ਜਾਣਾ ਵਾ। ਪੰਥ ਵੱਡੀ ਗਿਣਤੀ 'ਚ 23 ਤੋਂ ਲੈ ਕੇ 29 ਤੱਕ ਇੱਥੇ ਅਨੰਦਪੁਰ ਸਾਹਿਬ ਪਹੁੰਚੇ, ਗੁਰੂ ਦੀ ਸੰਗਤ ਮਾਣੇ, ਗੁਰੂ ਸਾਹਿਬ ਜੀ ਦੇ ਬਚਨ ਸੁਣੇ, ਕੀਰਤਨ ਸੁਣੇ ਲੰਗਰਾਂ ਦੇ ਵਿੱਚ, ਕਿਉਂਕਿ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦਾ ਸੰਕਲਪ ਆ। ਜਿੱਥੇ ਸਿਮਰਨ ਜ਼ਰੂਰੀ ਆ, ਉੱਥੇ ਸੇਵਾ ਵੀ ਜ਼ਰੂਰੀ ਆ। ਤੇ ਅੱਜ ਇਹ ਸੇਵਾ ਦਾ ਮਹਾਕੁੰਭ ਜਿਹੜਾ ਵਾ, ਇੱਥੋਂ ਸ਼ੁਰੂ ਕੀਤਾ ਵਾ ਮਹਾਂਪੁਰਸ਼ਾਂ ਨੇ, ਸੰਤ ਬਾਬਾ ਨਿਹਾਲ ਸਿੰਘ ਜੀ ਜਿਹੜੇ ਇੱਥੋਂ ਦੇ ਮੁੱਖ ਸੇਵਾਦਾਰ ਆ, ਸੰਤ ਬਾਬਾ ਅਵਤਾਰ ਸਿੰਘ ਜੀ। ਇਹਦੇ ਵਿੱਚ ਵੀ ਸੰਗਤਾਂ ਨੂੰ ਵੱਧ ਚੜ੍ਹ ਕੇ ਯੋਗਦਾਨ ਪਾਉਣਾ ਚਾਹੀਦਾ। ਲੰਗਰ ਛਕਣਾ ਪ੍ਰੇਮ ਭਾਵਨਾ ਦੇ ਨਾਲ ਤੇ ਸੇਵਾ ਕਰਨੀ ਆ। ਬਾਕੀ ਸਮੁੱਚਾ ਹੀ ਜਿਹੜਾ ਪੰਥ ਆ, ਰਲ ਮਿਲ ਕੇ ਇਸ ਸ਼ਤਾਬਦੀ ਨੂੰ ਮਨਾ ਰਿਹਾ।
ਤੇ ਸਾਡਾ ਵਿਰਾਸਤੀ ਆ, ਜੋ ਸਾਡੀਆਂ ਰਵਾਇਤਾਂ ਵਾ ਪੰਥ ਦੀਆਂ। ਵਾਈਟ ਸਿਟੀ ਦੁਨੀਆ ਤੇ ਹੋਰ ਵੀ ਕਿਤੇ ਹੋ ਸਕਦਾ ਕੋਈ ਰੰਗ ਕਰਦੇ, ਪਰ ਦੁਨੀਆ ਤੇ ਅਨੰਦਪੁਰ ਸਾਹਿਬ ਇੱਕ ਹੀ ਆ, ਉਹ ਇੱਕ ਹੀ ਰਹਿਣਾ ਵਾ। ਹਰ ਸਿੱਖ ਉਹ ਦੁਨੀਆ ਦੇ ਕਿਸੇ ਵੀ ਕੋਨੇ 'ਚ ਪੈਦਾ ਹੋਵੇ, ਅਮਰੀਕਾ, ਅਫਰੀਕਾ, ਕੈਨੇਡਾ, ਪਰ ਜੰਮਦਾ ਹੀ ਸਿੱਖ ਜਿਹੜਾ ਵਾ, ਜਦੋਂ ਸਿੱਖ ਦੇ ਘਰੇ ਜਨਮ ਲੈਂਦਾ, ਉਹ ਅਨੰਦਪੁਰ ਸਾਹਿਬ ਦਾ ਵਾਸੀ ਆ। ਇੱਥੇ ਪਾਤਸ਼ਾਹ ਜੀ ਨੇ ਪੰਜ ਸੀਸ ਲੈ ਕੇ ਤੇ ਖਾਲਸੇ ਦੀ ਸਿਰਜਣਾ ਕੀਤੀ ਆ, ਅੰਮ੍ਰਿਤ ਦੀ ਦਾਤ ਦਿੱਤੀ ਆ। ਤੋ ਸਾਨੂੰ ਸਾਰਿਆਂ ਨੂੰ ਅਨੰਦਪੁਰ ਸਾਹਿਬ ਗੁਰੂ ਪਾਤਸ਼ਾਹ ਨੇ ਨਾਮ ਦਿੱਤਾ ਵਾ, ਉਹਦੇ ਤੇ ਪਹਿਰਾ ਦੇਣਾ ਚਾਹੀਦਾ। ਬਾਕੀ ਚਲੋ ਚੰਗੀ ਗੱਲ ਆ ਕਿ ਸ਼ਹਿਰ ਨੂੰ ਜੇ ਚਿੱਟਾ ਰੰਗ ਕੀਤਾ ਜਾ ਰਿਹਾ, ਇਹ ਕੋਈ ਮਾੜੀ ਗੱਲ ਨਹੀਂ ਆ, ਸਾਫ਼ ਸਫਾਈ ਵੱਲ ਧਿਆਨ ਦੇਣਾ ਚਾਹੀਦਾ। ਪਰ ਜਿਹੜਾ ਇਹਦਾ ਨਾਮ ਆ, ਨਾਮ Sri Anandpur Sahib ਹੀ ਆ ਤੇ Sri Anandpur Sahib ਹੀ ਇਹਦਾ ਨਾਮ ਰਹੂਗਾ। ਖਾਲਸਾ।
ਹਾਂਜੀ, ਸਾਡੇ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ ਜੀ ਕੰਗ ਸਾਹਿਬ, ਉਹ ਵੀ ਇਸ ਸਮੇਂ ਤੇ ਆਏ ਨੇ, ਬੇਨਤੀ ਪ੍ਰਵਾਨ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ। ਕੋਈ ਨਹੀਂ, ਕੋਈ ਨਹੀਂ, ਮੈਂ ਕੋਈ ਤੁਹਾਡੇ ਨਾਲ ਹੈ।
ਪਹੁੰਚੇ ਹੋਏ ਨੇ, ਹੋਰ ਮਹਾਨ ਸ਼ਖਸੀਅਤਾਂ ਪਹੁੰਚੀਆਂ ਨੇ, ਪਹੁੰਚ ਰਹੀਆਂ ਨੇ।